ਅਸੀਂ ਬਹਿਰਾਮ ਦਾਣਾ ਮੰਡੀ ਦੇ ਵਿੱਚ ਆਏ ਹਾਂ, ਜਿੱਥੇ ਕੁਝ ਹੀ ਪਲਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇੱਥੇ ਪਹੁੰਚ ਰਹੇ ਹਨ। ਆਓ ਉਹਨਾਂ ਦੇ ਨਾਲ ਇੱਥੇ ਲੋਕਲ ਜਥੇਦਾਰਾਂ ਦੇ ਨਾਲ ਗੱਲ। ਸਤਨਾਮ ਸਿੰਘ ਲਾਦੀਆਂ ਹੁਣ ਸਾਡੇ ਕੋਲ ਇਸ ਵੇਲੇ ਮੌਜੂਦ ਆ, ਆਓ ਉਹਨਾਂ ਕੋਲ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਕੀ ਪ੍ਰੋਗਰਾਮ ਮੰਡੀ ਦੇ ਵਿੱਚ?
ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੇ ਦਰਮਿਆਨ ਪਹੁੰਚ ਰਹੇ ਆ, ਕਿਉਂਕਿ I proud to be Akali ਗੱਡੀਆਂ ਤੇ ਲਿਖਣ ਦੀ ਜਿਹੜੀ ਮੁਹਿੰਮ ਹੈ, ਉਹਨੂੰ ਬੜਾਵਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹੁੰਚ ਰਹੇ ਆ, ਕਿਉਂਕਿ ਹੁਣ ਬਹੁਤ ਸਾਰਾ ਜਿਹੜਾ ਉਤਸ਼ਾਹ ਪੰਜਾਬ ਦੇ ਲੋਕਾਂ ਦੇ ਵਿੱਚ ਹੈ, ਕਿਉਂਕਿ ਜੋ ਮੌਜੂਦਾ ਸਰਕਾਰ ਹੈ ਉਹਨੇ ਕੋਈ ਕੰਮ ਕਿਸੇ ਵਰਗ ਦੇ ਭਲੇ ਦਾ ਨਹੀਂ ਕੀਤਾ ਔਰ ਹਰੇਕ ਵਰਗ ਜਿਹੜਾ ਹੈ ਉਹ ਇਸ ਸਰਕਾਰ ਤੋਂ ਨਿਰਾਸ਼ ਹੈ। ਔਰ ਪਿਛਲੀਆਂ ਜੋ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਰਹੀਆਂ, ਉਹਨਾਂ ਦੀ ਕਾਰਗੁਜ਼ਾਰੀ ਦੇ ਹਿਸਾਬ ਦੇ ਨਾਲ ਲੋਕ ਅੱਜ ਤੋਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚਾਹੁਣ ਲੱਗ ਪਏ ਆ ਵੀ ਉਹ ਜੇ ਪੰਜਾਬ ਦੀ ਵਾਗਡੋਰ ਸੰਭਾਲਣ ਤੇ ਤਾਂ ਹੀ ਜਿਹੜਾ ਪੰਜਾਬ ਦਾ ਭਲਾ ਹੋ ਸਕਦਾ, ਤਾਂ ਹੀ ਪੰਜਾਬ ਦੇ ਗਰੀਬ, ਮਜ਼ਦੂਰ, ਕਿਸਾਨ ਦਾ ਭਲਾ ਹੋ ਸਕਦਾ। ਸੋ ਇਸ ਕਰਕੇ ਉਹਦੀ ਕੜੀ ਦੇ ਤਹਿਤ ਹੀ ਅੱਜ I proud to be Akali ਜਿਹੜੀ ਆ ਗੱਡੀਆਂ ਤੇ ਸਟਿੱਕਰ ਲਾਉਣ ਦੀ ਮੁਹਿੰਮ ਇੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸ਼ੁਰੂ ਕਰਨੀ ਹੈ। ਉਪਰੰਤ ਸਾਡੇ ਮਰਹੂਮ ਜਥੇਦਾਰ ਜਸਵਿੰਦਰ ਸਿੰਘ ਜੀ ਨੋਖਰਵਾਲ ਦੇ ਗ੍ਰਹਿ ਵਿਖੇ ਜਿਹੜਾ ਉਹਨਾਂ ਨੇ ਚਾਹ ਦਾ ਕੱਪ ਪੀਣਾ। ਸੋ ਅੱਜ ਉਹਨਾਂ ਨੂੰ ਇੱਥੇ ਆਉਣ ਤੇ ਉਹਨਾਂ ਦੇ ਸਾਨੂੰ ਬਹੁਤ ਖੁਸ਼ੀ ਆ, ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਔਰ ਸਮੁੱਚੇ ਜਿਹੜੇ ਵਰਕਰ ਸਾਹਿਬਾਨ ਹਲਕੇ ਭਰ ਤੋਂ ਇਕੱਠੇ ਹੋਏ ਆ, ਸਾਰਿਆਂ ਨੂੰ ਜੀ ਆਇਆਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਸਰਕਾਰ ਦਸ ਸਾਲ ਰਹੀ ਹੈ ਜੀ, ਕਿ ਲੋਕਾਂ ਬੜੀ ਲੋਕਪ੍ਰਿਯ ਸਰਕਾਰ ਸੀ। ਇਹੋ ਜਿਹਾ ਕੰਮ ਕੀ ਹੋ ਗਿਆ ਕਿ ਤੁਹਾਨੂੰ ਮੁੜ ਕੇ ਕਾਮਯਾਬੀ ਨਹੀਂ ਮਿਲੀ, ਕਿ ਹੁਣ ਐਮ ਐਲ ਏ ਤੁਹਾਡੇ ਤਿੰਨ ਹੋ ਗਏ, ਐਸੇ ਕੀ ਗੱਲ ਹੋ ਗਈ, ਸਾਤੋਂ ਲੋਕਾਂ ਦਾ ਮੋਹ ਕਿਉਂ ਭੰਗ ਹੋ ਗਿਆ?
ਕਿਤੇ ਨਾ ਕਿਤੇ ਕੰਮ ਕਰਦਿਆਂ ਹਰ ਇੱਕ ਇਨਸਾਨ ਤੋਂ ਜਿਹੜਾ ਉਹ ਗਲਤੀ ਹੋ ਸਕਦੀ ਹੈ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ। ਔਰ ਦੂਜੀ ਗੱਲ, ਜਿਹੜਾ ਸਾਡੇ ਲੋਕਾਂ ਦਾ ਜਿਹੜੀ ਇਨਸਾਨੀ ਫਿਤਰਤ ਹੈ ਬਦਲਾਅ, ਬਦਲਾਅ ਨੂੰ ਜਿਹੜਾ ਹੈ ਉਹ ਲੋਕ ਪਹਿਲ ਦਿੰਦੇ ਆ।
ਠੀਕ ਹੈ। ਹਾਂਜੀ,
ਜਿਹੜੇ ਰਾਜ ਹੁਣ ਕਰ ਰਹੇ ਆ ਲੋਕ, ਜਿਨ੍ਹਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਪੰਜਾਬ ਦੇ ਵਾਸੀਆਂ ਨੇ, ਉਹਨਾਂ ਨੇ ਬਦਲਾਅ ਦਾ ਨਾਅਰਾ ਮਾਰਿਆ ਵੀ ਅਸੀਂ ਖਰੇ ਕੀ ਇੰਨੇ ਸਬਜ਼ ਬਾਗ ਲੋਕਾਂ ਨੂੰ ਦਿਖਾਤੇ ਵੀ ਖਰੇ ਅਸੀਂ ਕੀ ਚੰਗੇ ਕੰਮ ਕਰ ਦੇਣੇ ਆ। ਉਹਦੀ ਵਜ੍ਹਾ ਕਰਕੇ ਜਿਹੜਾ ਉਹ ਲੋਕ ਉਹਨਾਂ ਵੱਲ ਨੂੰ ਉਲਾਰੂ ਹੋਏ। ਉਹਨਾਂ ਦੀ ਕਾਰਗੁਜ਼ਾਰੀ ਚਾਰ ਸਾਲਾਂ ਦੀ ਦੇਖ ਕੇ ਲੋਕ ਜਿਹੜਾ ਉਹ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨ ਵਾਸਤੇ ਉਤਾਵਲੇ।
ਹੁਣ ਜਿਹੜੀਆਂ ਪਿੱਛੇ ਗਲਤੀ ਉਹਨਾਂ ਨੂੰ ਹੁਣ ਸੁਧਾਰੂਗਾ ਅਕਾਲੀ ਦਲ?
ਦੇਖੋ ਜੀ, ਇਨਸਾਨੀ ਫਿਤਰਤ ਹੈ ਵੀ ਜਿਹੜਾ ਇਨਸਾਨ ਹੈ, ਕਿਉਂਕਿ ਜੇ ਕੋਈ ਪਸ਼ੂਆਂ ਦੀ ਆਪਾਂ ਗੱਲ ਕਰਦੇ ਉਹ ਤੇ ਗਲਤੀ ਤੋਂ ਨਹੀਂ ਸਿੱਖਦੇ, ਇਨਸਾਨ ਤਾਂ ਗਲਤੀਆਂ ਤੋਂ ਸਿੱਖਦਾ। ਪਰ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹੀ ਕੋਈ ਗਲਤੀ ਨਹੀਂ ਕੀਤੀ ਜਿਹੜੀ ਕਿ ਨਾ ਕਾਬਲੇ ਮਾਫ ਹੋਵੇ ਇਹ ਆ ਵੀ ਸੋਸ਼ਲ ਮੀਡੀਆ ਟੀਮਾਂ ਖਰੀਦ ਕੇ ਦਿੱਲੀ ਵਾਲੇ ਜਿਹੜੇ ਜਿਹੜੀਆਂ ਇਹਨਾਂ ਦੀਆਂ ਕੇਜਰੀਵਾਲ ਐਂਡ ਸਿਸੋਦੀਆ ਜਿਹੜੀ ਕੰਪਨੀ ਹੈ, ਉਹਨਾਂ ਨੇ ਸੋਸ਼ਲ ਮੀਡੀਆ ਟੀਮਾਂ ਖਰੀਦ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਸ਼ਹੀਦਾਂ ਦੇ ਖੂਨ ਦੇ ਉੱਤੇ ਉਸਰੀ ਹੋਈ ਕੰਧ ਹੈ, ਇਹਨੇ ਕਦੇ ਵੀ ਕਿਸੇ ਦੇ ਬਦਨਾਮ ਕੀਤਿਆਂ ਬਦਨਾਮ ਨਹੀਂ ਹੋਣਾ।
ਜਿਸ ਤਰ੍ਹਾਂ ਪੰਜਾਬ ਨੇ ਬੀਜੇਪੀ ਨੂੰ ਨਕਾਰ ਦਿੱਤਾ ਵਾ ਕਿ ਉਹਨੂੰ ਕੋਈ ਵੋਟ ਨਹੀਂ ਪੈਂਦੀ, ਤੁਹਾਨੂੰ ਇਹ ਵੀ ਲ- ਮਹਿਸੂਸ ਹੁੰਦਾ ਕਿ ਹੁਣ ਆਮ ਆਦਮੀ ਪਾਰਟੀ ਦਾ ਵੀ ਉਹੀ ਹਾਲ ਹੋਏਗਾ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਬੀਜੇਪੀ ਨਾਲੋਂ ਵੀ ਮਾੜਾ ਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ ਹੈ, ਕਿਉਂਕਿ ਜਿਹੜਾ ਮੁੱਖ ਮੰਤਰੀ ਹੈ ਉਹ ਤਕਰੀਬਨ ਵੀਹ ਘੰਟੇ ਸ਼ਰਾਬੀ ਰਹਿੰਦਾ, ਜਿਹੜਾ ਚਾਰ ਘੰਟੇ ਸੌਂਦਾ ਉਹ ਭਾਵੇਂ ਨਾ ਪੀਂਦਾ ਹੋਵੇ।
ਹਾਂਜੀ।
ਜਿਸ ਸ਼ਰਾਬੀ ਬੰਦੇ ਨੇ ਜਦੋਂ ਲੋਕਾਂ ਦੇ ਵਿੱਚ ਜਾ ਕੇ ਕੋਈ ਨਾ ਕੋਈ ਸਟੇਟਮੈਂਟ ਦੇਣੀ ਹੈ, ਕੈਮਰੇ ਦੇ ਸਾਹਮਣੇ ਬੰਦੇ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਪੈਂਦਾ।
ਠੀਕ ਹੈ ਜੀ।
ਕਦੇ ਗੋਲਡੀ ਬਰਾੜ ਫੜਿਆ ਗਿਆ ਜੀ ਇਦਾਂ ਦੀਆਂ ਫੇਕ ਸਟੇਟਮੈਂਟਾਂ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਬਰਾਮਦ ਹੋਣ ਜਿਹੀਆਂ ਸਟੇਟਮੈਂਟਾਂ, ਕੀ ਇਹ ਪੜ੍ਹੇ ਲਿਖੇ ਲੋਕਾਂ ਦਾ ਜਾਂ ਸਿਆਣੇ ਲੋਕਾਂ ਦੇ ਬੋਲਣ ਦੀ ਸ਼ੈਲੀ ਹੈ?
ਠੀਕ ਹੈ ਜੀ।
ਸੋ ਇਸ ਕਰਕੇ ਬੀਜੇਪੀ ਨਾਲੋਂ ਵੀ ਬੁਰਾ ਹਾਲ ਜਿਹੜਾ ਉਹ ਇਹਨਾਂ ਦਾ ਲੋਕ ਕਰ।
Thank you very much.
Khalsa ਜੀ।
ਬਰਾਮ ਦੀ ਦਾਣਾ ਮੰਡੀ ਦੇ ਵਿੱਚ ਤੁਸੀਂ ਵਰਕਰ ਦੇਖ ਰਹੇ ਆ, ਤਮਾਮ ਇਕੱਠ, ਭਾਰੀ ਇਕੱਠ ਹੋ ਰਿਹਾ ਵਾ। ਤੇ ਹੁਣ ਜਲਦੀ ਇੱਥੇ ਸਰਦਾਰ Sukhvir Singh ਬਾਦਲ ਦਾਣਾ ਮੰਡੀ ਤੇ ਤੇ ਬਹਿਰਾਮ ਪਹੁੰਚਣ ਵਾਲੇ ਆ। ਗੱਡੀਆਂ ਦਾ ਵੀ ਇਕੱਠ ਵੱਡੇ ਪੱਧਰ ਤੇ ਦੇਖ ਸਕਦੇ ਆ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਬਹਿਰਾਮ ਦਾਣਾ ਮੰਡੀ ਤੋਂ ਲਾਈਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।